ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਉਸ ਦੇ ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਪਹਿਲਾ, ਹਰ ਹਰ ਜਪੋ ਪਿਆਰਿਆ ਗੁਰਮਤਿ ਲੇ ਹਰ ਬੋਲ। ਮਨੁੱਖਾਂ ਨੂੰ ਸਮਝਾਉਣਾ ਕਰਦੇ ਹੋਏ ਪਾਤਸ਼ਾਹ ਜੀ ਕਹਿ ਰਹੇ ਨੇ, ਇਹ ਪਿਆਰਿਆ ਭਲਿਆ ਲੋਕਾ, ਹਰ ਹਰ ਜਪੋ, ਹਰ ਵੇਲੇ ਉਸ ਪਰਮਾਤਮਾ ਨੂੰ ਧਿਆਉਣਾ ਕਰ, ਹਰੀ ਨੂੰ ਧਿਆਉਣਾ ਕਰ। ਗੁਰਮਤਿ ਲੇ ਹਰ ਬੋਲ, ਗੁਰਮਤਿ ਲੇ ਭਾਵ ਕਿ ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦਾ ਗਿਆਨ ਲੈ ਕੇ ਉਹ ਪਰਮਾਤਮਾ ਨੂੰ ਬੋਲ, ਭਾਵ ਕਿ ਪਰਮਾਤਮਾ ਨੂੰ ਚੇਤੇ ਕਰ। ਮਨ ਸੱਚ ਕਸਵੱਟੀ ਲਾਈਐ, ਤੁਲਿਐ ਪੂਰੈ ਤੋਲ। ਸੱਚ ਕਸਵੱਟੀ, ਕਸਵੱਟੀ ਕੀ ਹੁੰਦੀ ਹੈ? ਕਸਵੱਟੀ ਹੁੰਦੀ ਹੈ ਜਿਹਦੇ ਨਾਲ ਸੋਨੇ ਦੀ ਪਰਖ ਕੀਤੀ ਜਾਂਦੀ ਹੈ, ਇਹ ਖਰਾ ਹੈ ਕਿ ਖੋਟਾ ਹੈ। ਉਸੇ ਤਰ੍ਹਾਂ ਤੂੰ ਆਪਣੇ ਮਨ ਨੂੰ ਸੱਚ ਦੀ ਕਸਵੱਟੀ ਤੇ ਪਰਖਣ ਦਾ ਯਤਨ ਕਰ। ਇਹ ਨਹੀਂ ਕਿ ਬਾਹਰਲੇ ਸਾਡਾ ਰੂਪ ਗੁਰਮਰਿਆਦਾ ਵਾਲਾ ਹੈ, ਗੁਰਸਿੱਖੀ ਵਾਲਾ ਹੈ, ਧਰਮੀ ਵਾਲਾ ਹੈ, ਪਰ ਅੰਦਰੋਂ ਸਾਡਾ ਮਨ ਕੂੜ ਹੈ। ਇਸ ਲਈ ਤੂੰ ਸੱਚ ਦੀ ਕਸਵੱਟੀ ਤੇ, ਨਾਮ ਦੇ ਕਸਵੱਟੀ ਤੇ ਮਨ ਸੱਚ ਕਸਵੱਟੀ ਲਾਈਐ, ਐਸੀ ਕਸਵੱਟੀ ਤੇ ਪਰਖ ਲੈ, ਤੁਲੀਐ ਪੂਰਾ ਤੋਲ, ਤੇ ਜਿਹਦੇ ਨਾਲ ਤੇਰਾ ਤੋਲ ਪੂਰਾ ਨਿਕਲ ਜਾਵੇ, ਭਾਵ ਕਿ ਤੇਰਾ ਜਪਿਆ ਹੋਇਆ ਨਾਮ, ਕੀਤੀ ਹੋਈ ਸੇਵਾ ਸਫਲ ਹੋ ਜਾਵੇ। ਕੀਮਤ ਕਿਨੈ ਨਾ ਪਾਈਐ, ਰਿਦ ਮਾਨਕ ਮੋਲ ਅਮੋਲ। ਜਦੋਂ ਉਸਨੇ ਨਾਮ ਦੇਤਾ, ਤੈਨੂੰ ਸੱਚ ਦੇ ਨਾਲ ਜੋੜ ਲਿਆ, ਮਾਣਕ ਭਾਵ ਕਿ ਤੇਰੇ ਹਿਰਦੇ ਵਿੱਚ ਆ ਵਸ ਗਿਆ, ਮੋਲ ਅਮੋਲ, ਫਿਰ ਤੇਰਾ ਮੁੱਲ ਨਹੀਂ ਰਵੇਗਾ, ਤੂੰ ਅਮੋਲਕ ਹੋ ਜਾਵੇਂਗਾ, ਤੂੰ ਮੁੱਲ ਤੋਂ ਪਰੇ ਹੋ ਜਾਵੇਂਗਾ। ਭਾਈ ਰੇ ਹਰ ਹੀਰਾ ਗੁਰ ਮਾਹੀ। ਹਰ ਇੱਕ ਮਨੁੱਖ ਦੇ ਅੰਦਰ ਪਰਮਾਤਮਾ ਦੀ ਜੋਤ ਵਰਤ ਰਹੀ ਹੈ। ਭਾਈ ਰੇ ਹਰ ਹੀਰਾ ਗੁਰ ਮਾਹੀ, ਤੇ ਜਿਹਦੇ ਤੇ ਗੁਰੂ ਦੀ ਮਿਹਰ ਹੁੰਦੀ ਹੈ ਉਹਦਾ ਹੀ ਮਨ ਹੀਰਾ ਬਣ ਜਾਂਦਾ ਹੈ। ਤੇ ਹੀਰਾ ਬਣਦਾ ਕਿਵੇਂ ਵੇ? ਪਾਤਸ਼ਾਹ ਜੀ ਕਹਿ ਰਹੇ ਨੇ, ਸਤ ਸੰਗਤ ਸਤਿਗੁਰ ਪਾਈਐ, ਅਹਨਿਸ ਸ਼ਬਦ ਸਲਾਹੀ। ਸੰਗਤ ਵਿੱਚ ਬੈਠ ਕੇ, ਜਿਵੇਂ ਆਪਾਂ ਰੋਜ਼ਾਨਾ ਯਤਨ ਕਰਦੇ ਹਾਂ ਸੰਗਤ ਵਿੱਚ ਬੈਠਣ ਦਾ, ਬਾਣੀ ਨੂੰ ਸੁਣਨ ਦਾ, ਇਸੇ ਤਰ੍ਹਾਂ ਹੀ ਸਾਡਾ ਮਨ ਹੀਰਾ ਹੋ ਸਕਦਾ ਹੈ। ਸਤ ਸੰਗਤ ਸਤਿਗੁਰ ਪਾਈਐ, ਜਦੋਂ ਅਸੀਂ ਸੰਗਤ ਵਿੱਚ ਬੈਠੇ ਗੁਣਾਂ ਨੂੰ ਧਾਰਨ ਕੀਤਾ, ਅਹਨਿਸ ਸ਼ਬਦ ਸਲਾਏ, ਦਿਨ ਰਾਤ ਹਰ ਵੇਲੇ ਉਸ ਨੂੰ ਸਲਾਹਿਆ, ਯਾਦ ਰੱਖਿਆ।
ਇਤਿਹਾਸ ਗਵਾਹੀ ਭਰਦਾ ਹੈ, ਪਹਿਲਾਂ ਸੱਜਣ ਠੱਗ ਠੱਗ ਸੀ, ਪਰ ਜਦੋਂ ਨਾਨਕ ਦੀ ਸੰਗਤ ਕੀਤੀ, ਗੁਰੂ ਨਾਨਕ ਦੀ ਸੰਗਤ ਕੀਤੀ, ਉਹ ਹੀਰਾ ਹੋ ਗਿਆ। ਮਾਧੋ ਦਾਸ ਬੈਰਾਗੀ ਜਦੋਂ ਗੁਰੂ ਦੀ ਸੰਗਤ ਕੀਤੀ ਤੇ ਉਹ ਬੰਦਾ ਸਿੰਘ ਬਹਾਦਰ ਬਣ ਗਿਆ। ਇਸੇ ਤਰ੍ਹਾਂ ਇਤਿਹਾਸ ਗਵਾਹੀ ਭਰਦਾ ਹੈ, ਜਿਵੇਂ ਬਿਧੀ ਚੰਦ ਚੋਰ ਸੀ, ਪਰ ਜਦੋਂ ਆ ਕੇ ਸੰਗਤ ਵਿੱਚ ਬੈਠ ਗਿਆ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਕਹਿ ਕੇ ਨਿਵਾਜਿਆ ਗਿਆ। ਸਾਡੇ ਅੰਦਰ ਹੀਰਾ ਹੈ, ਪ੍ਰਮਾਤਮਾ ਦੀ ਜੋਤ ਹੈ, ਪਰ ਹੀਰਾ ਤਾਂ ਪੈਦਾ ਹੋ ਸਕਦਾ ਹੈ ਜੇ ਅਸੀਂ ਸੰਗਤ ਵਿੱਚ ਬੈਠ ਕੇ ਉਸ ਨੂੰ ਸਲਾਹਾਂਗੇ, ਉਸ ਨੂੰ ਯਾਦ ਕਰਾਂਗੇ। ਰਹਾਓ। ਸੱਚ ਵਖਰ ਤਨ ਰਾਸ ਲੈ ਪਾਈਐ ਗੁਰ ਪ੍ਰਗਾਸ। ਗੁਰ ਪ੍ਰਗਾਸ ਭਾਵ ਕਿ ਗੁਰੂ ਦੇ ਗਿਆਨ ਦੇ ਚਾਨਣ ਸਦਕਾ ਇਹੋ ਜਿਹੀ ਰਾਸ ਪੂੰਜੀ, ਇਹੋ ਜਿਹਾ ਧਨ ਇਕੱਠਾ ਕਰ ਲੈ ਜਿਹੜਾ ਸੱਚ ਹੈ ਤੇ ਤੇਰੇ ਹਰ ਵੇਲੇ ਸਹਾਈ ਹੋਵੇਗਾ। ਜਿਉ ਅਗਨ ਮਰੈ ਜਲ ਪਾਈਐ ਤਿਉ ਤ੍ਰਿਸ਼ਨਾ ਦਾਸਨ ਦਾਸ। ਜਿਵੇਂ ਕੋਈ ਬਾਹਰ ਆਪਾਂ ਦੇਖਣੇ ਆ ਅੱਗ ਲੱਗ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਮੰਗਾਈ ਜਾਂਦੀ ਹੈ, ਪਾਣੀ ਛਿੜਕਿਆ ਜਾਂਦਾ ਹੈ ਦੁਨਿਆਵੀ ਅੱਗ ਨੂੰ ਬੁਝਾਉਣ ਦੇ ਲਈ। ਇਸੇ ਤਰ੍ਹਾਂ ਮਨੁੱਖ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ ਤੇ ਮੁੱਕੇਗੀ ਕਿਵੇਂ? ਤਿਉ ਤ੍ਰਿਸ਼ਨਾ ਦਾਸਨ ਦਾਸ। ਤੇ ਜਦੋਂ ਆਪਾਂ ਨਿਮਰਤਾ ਧਾਰਨ ਕਰਾਂਗੇ, ਸੇਵਕ ਬਣਾਂਗੇ, ਨਿਮਰਤੇ ਬਣਾਂਗੇ, ਦਾਸਨ ਦਾਸ ਬਣਾਂਗੇ, ਉਦੋਂ ਸਾਡੀ ਤ੍ਰਿਸ਼ਨਾ ਦੀ ਅੱਗ ਖਤਮ ਹੋ ਜਾਵੇਗੀ। ਜਮ ਜੰਦਾਰ ਨਾ ਲੱਗਈ ਔ ਭੌਜਲ ਤਰੈ ਤਰਾਸ। ਤੇ ਜਿਹੜੀ ਜਮਾਂ ਦੀ ਫਾਹੀ ਤੋਂ ਹਰ ਵੇਲੇ ਅਸੀਂ ਡਰਦੇ ਰਹਿੰਦੇ ਹਾਂ, ਦੁੱਖਾਂ ਤੋਂ ਡਰਦੇ ਰਹਿੰਦੇ ਹਾਂ, ਕਲੇਸ਼ਾਂ ਤੋਂ ਡਰਦੇ ਰਹਿੰਦੇ ਹਾਂ, ਭੌਜਲ ਤਰੈ ਤਰਾ ਤੇ ਸੰਸਾਰ ਦੇ ਵਿੱਚ ਤੂੰ ਸੱਚ ਦੇ ਨਾਮ ਸਦਕਾ ਤਰ ਜਾਵੇਂਗਾ। ਗੁਰਮੁਖ ਕੂੜ ਨਾ ਭਾਵੇ, ਸੱਚ ਰਤੇ ਸੱਚ ਭਾਏ। ਤੇ ਜਿਹੜੇ ਗੁਰਮੁਖ ਨੇ ਗੁਰੂ ਨੂੰ ਮੁੱਖ ਰੱਖਦੇ ਨੇ, ਗੁਰੂ ਦੀ ਮੱਤ ਤੇ ਚੱਲਦੇ ਨੇ, ਉਹ ਕੂੜ ਦੀ ਜ਼ਿੰਦਗੀ ਤੋਂ, ਝੂਠੀ ਦਿਖਾਵੇ ਦੀ ਜ਼ਿੰਦਗੀ ਤੋਂ ਪਰੇ ਰਹਿੰਦੇ ਨੇ। ਸੱਚ ਰਤੇ ਸੱਚ ਪਾਏ, ਸੱਚੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ ਤੇ ਸੱਚ ਹੀ ਉਹਨਾਂ ਨੂੰ ਚੰਗਾ ਲੱਗਦਾ ਹੈ। ਸਾਕਤ ਸੱਚ ਨਾ ਭਾਵੇ, ਕੂੜੈ ਕੂੜੀ ਪਾਏ। ਤੇ ਜਿਹੜੇ ਸਾਕਤ ਨੇ, ਰੱਬ ਨੂੰ ਭੁੱਲੇ ਹੋਏ ਨੇ, ਉਹ ਦੁਨਿਆਵੀ ਪਦਾਰਥਾਂ ਨੂੰ ਹੀ, ਕੂੜ ਨੂੰ ਹੀ ਸਭ ਕੁਝ ਮੰਨੇ ਬੈਠੇ ਨੇ। ਮੇਰੇ ਕੋਲ ਇੰਨਾ ਧਨ ਹੈ, ਮੇਰੇ ਕੋਲ ਕੋਠੀਆਂ ਕਾਰਾਂ ਨੇ, ਜ਼ਮੀਨਾਂ ਜਾਇਦਾਦਾਂ ਨੇ, ਉਹ ਇਹ ਸਭ ਦੁਨਿਆਵੀ ਪਦਾਰਥਾਂ ਨੂੰ, ਕੂੜ ਨੂੰ ਹੀ ਸੱਚ ਜਾਣ ਕੇ ਜਾਣ ਰਹੇ ਨੇ ਤੇ ਇਸੇ ਵਿੱਚ ਹੀ ਗਲਤਾਨ ਕੂੜੀ ਪਾਏ ਤੇ ਇਸੇ ਤਰ੍ਹਾਂ ਹੀ ਗਲਤਾਨ ਹੁੰਦੇ ਰਹਿੰਦੇ ਨੇ। ਸੱਚ ਰਤੇ ਗੁਰ ਮਿਲਿਐ, ਸੱਚੇ ਸੱਚ ਸਮਾਏ। ਤੇ ਜਿਨ੍ਹਾਂ ਨੇ ਸੱਚ ਜਾਣਿਆ, ਸੱਚ ਕਰਕੇ ਸਿਮਰਿਆ, ਉਹ ਸੱਚ ਦੇ ਨਾਲ ਰੰਗੇ ਗਏ। ਗੁਰ ਮਿਲਿਆ, ਗੁਰੂ ਮਿਲ ਗਿਆ, ਸੱਚੇ ਮਾਹਿ ਸਮਾਏ ਤੇ ਸੱਚੇ ਦੇ ਵਿੱਚੋਂ ਲੀਨ ਹੋ ਗਏ। ਮਨ ਮੈਂ ਮਾਨਕ ਲਾਲ, ਨਾਮ ਰਤਨ ਪਦਾਰਥ ਹੀਰ।
ਸਾਡੇ ਮਨ ਦੇ ਵਿੱਚ, ਮਾਣਕ ਦੇ ਵਿੱਚ, ਭਾਵ ਕਿ ਹਿਰਦੇ ਵਿੱਚ ਲਾਲ ਬਣ ਗਿਆ, ਨਾਮ ਬਣ ਗਏ, ਨਾਮ ਦੇ ਸਦਕਾ ਰਤਨ ਬਣ ਗਏ। ਕਰੇ ਹਰ ਹੀਰ, ਤੇ ਸਾਡਾ ਮਨ ਹੀਰਾ ਹੋ ਗਿਆ। ਹੋਇਆ ਕਿਵੇਂ? ਗੁਰੂ ਦੀ ਸੱਚ ਲੱਗਣ ਦੇ ਨਾਲ। ਸੱਚ ਵਖਰ ਤਨ ਨਾਮ ਹੈ, ਘਟ ਘਟ ਗਹਿਰ ਗੰਭੀਰ। ਘਟ ਘਟ ਦੇ ਵਿੱਚ, ਹਰ ਸਰੀਰ ਦੇ ਵਿੱਚ ਪ੍ਰਮਾਤਮਾ ਦੀ ਜੋਤ ਹੈ, ਪਰ ਸਾਨੂੰ ਸੱਚ ਦੇ ਨਾਲ ਜੁੜਨਾ ਪਵੇਗਾ। ਨਾਨਕ ਗੁਰਮੁਖ ਪਾਈਐ ਦਇਆ ਕਰੇ ਹਰ ਹੀਰ, ਤੇ ਉਹ ਸਾਡੇ ਤੇ ਦਇਆ ਕਰੇ, ਗੁਰੂ ਆਪਣੀ ਮੱਤ ਦੇ ਨਾਲ ਜੋੜੇ, ਸਾਨੂੰ ਵਡਭਾਗ ਬਖਸ਼ੇ, ਚੰਗੇ ਕਰਮ ਬਖਸ਼ੇ, ਅਸੀਂ ਆਪਣੇ ਮਨ ਨੂੰ ਹਰ ਹੀਰ ਕਰ ਲਈਏ, ਭਾਵ ਕਿ ਪਵਿੱਤਰ ਕਰ ਲਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।